ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਲੌਗ ਆਪਣਾ ਹੋ ਗਿਆ ਜੀ ਸ਼ੁਰੂ ਤੇ ਚੱਲਣ ਦਾ ਕੰਮ ਹੋਣਾ ਕਣਕ ਭਰਨ ਦਾ ਪੂਰੇ ਜ਼ੋਰਾਂ ਸ਼ੋਰਾਂ ਦੇ ਨਾਲ। ਹੁਣ ਜੀ ਠੰਡ ਵੀ ਵਾਹਵਾ ਹੋ ਗਈ ਹੁਣ ਤੇ ਕਣਕਾਂ ਕੁਣਕ ਧੁੱਪਾਂ ਲੱਗਦੀਆਂ ਭਰ ਲਈਏ। ਅਜੇ ਬਾਅਦ ਦੋਵਾਂ ਤਿੰਨਾਂ ਖੇਤਾਂ ਵਿੱਚ ਜਿਹੜੀ ਕਣਕ ਭਰਨ ਵਾਲੀ ਹੋਈ ਆ, ਬਾਕੀ ਤੇ ਕਣਕ ਥੋੜ੍ਹੀ ਲੇਟ ਸੀ ਤੇ ਬਾਕੀ ਪੈਲੀਆਂ ਵੀ ਗਿੱਲੀਆਂ ਵਾ। ਤੇ ਫਿਰ ਉਸ ਤੋਂ ਬਾਅਦ ਆਪਾਂ ਜਿਹੜੇ ਆਪਣੇ ਪਾਰ ਵਾਲੇ ਫਾਰਮ ਤੇ ਉੱਧਰ ਵੀ ਕਣਕ ਖਾਦ ਪਾਉਣ ਦਾ ਕੰਮ ਸ਼ੁਰੂ ਕਰਦੇ ਹਾਂ। ਤੇ ਲਾਈਟ ਆਉਣੀ ਅੱਜ ਦਸ ਵਜੇ ਤੇ ਟਾਈਮ ਥੋੜਾ ਨੌ ਨੌ ਸਾਢੇ ਨੌ ਹੋ ਗਿਆ ਸ਼ਾਇਦ। ਤੇ ਜਾਂਦੇ ਹਾਂ, ਦੋ ਬੰਦੇ ਡਿਊਟੀ ਲਾਤੇ ਆਪਾਂ ਮੰਡਲ ਤੇ ਮੇਰੀ ਡਿਊਟੀ ਲੱਗੀ ਖੂਹ ਵਾਲੀ ਮੋਟਰ ਤੇ। ਹਾਂ ਮੋਦੀ, ਤੂੰ ਕਿੱਦਾਂ ਬੈਠਾ ਮੂੰਹ ਕਰਕੇ ਅੰਦਰ ਨੂੰ? ਤੂੰ ਕਰ ਲੱਗਾ ਰਾਜੂ? ਹਾਂ, ਅੱਛਾ ਅੱਛਾ। ਆਪਣਾ ਮੋਦੀ ਸਰਕਾਰ, ਮੋਦੀ ਘੋੜੀ ਨਹੀਂ ਕੱਢੀ ਬਾਹਰ ਅੱਜ? ਘੋੜੀ ਨਿਕਾਲ ਦੇ ਬਾਹਰ, ਘੋੜੀ ਨੂੰ ਨਿਕਾਲ ਦੇ ਬਾਹਰ, ਘੋੜੀ ਨਿਕਾਲ ਦੇ ਬਾਹਰ ਤੇ ਫਿਰ। ਆਹੋ ਆਹੋ, ਮੈਂ ਰਾਜੂ ਫਿਰ ਜਾਣਾ ਖੂਹ ਤੇ, ਤੇ ਤੂੰ ਫਿਰ ਆ ਜੀ ਉੱਥੇ ਰੋਟੀ ਲੈ ਕੇ। ਜੋੜੀ ਆਪਣੀ ਮੋਦੀ ਮੋਦੀ ਦੇ ਪਰਨੇ ਖੋਲਤੇ ਘੋੜੀ ਨੇ। ਮੋਦੀ क्या हो गया? पकड़ इसको, उठो। भागती है। हाँ, ऊपर ना तेरे चढ़ जे, छोड़ दे। वाला आ रही जिंदरा ਰਾਜੂ ਕਰ ਦਿੰਦੇ ਏਸੀ ਹਰੇ ਪੈਗਾ ਕਿੰਨਾ ਠੰਡ ਨਾ ਲੱਗ ਜੇ ਏਸੀਆਂ ਨੂੰ। ਹੱਸ ਮੁੱਦਿਆ ਸਾਰੀ ਆਹ ਤੂੜੀ ਸਾਰੀ ਕੱਢਦੀ ਚੰਗਾ, ਵਿੱਚ ਵਾਟ ਤੇਰੇ ਹੋਣੀ ਸਾਰੀ ਗਿੱਲੀ ਹੋਣੀ। ਠੀਕ ਆ, ਔਰ ਨਵਾਂ ਡਾਲ ਦੇ ਬਾਅਦ ਮੇਂ। ਉਹ ਰੱਖ ਲਿਆ ਕਰੋ ਥੋੜੀ ਜਿਹੀ ਜੌਂ ਰੱਖ ਲਿਆ ਕਰੋ ਥੋੜੇ ਸਬੂਤੇ, ਜੌਂ ਪਾ ਦਿਆ ਕਰੋ। ਏਦਾਂ ਪਾ ਦਿਆ, ਹਰੇ ਪਾ ਦੇ ਕੁਤਰੇ ਹੋਏ। ਘੋੜੀ ਨਾਲ ਦਿੱਤਾ ਮਸਾਲਾ ਤੇ ਲੰਗਾਉਣ ਵੜ ਗਈ ਘੋੜੀ। ਮਸਾਲਾ ਤਾਂ ਘੋੜੀ ਲੰਗਾਉਣ ਵੜ ਗਈ ਉਦੋਂ ਦੀ, ਲੰਗ ਮਾਰਦੀ ਹੁੰਦੀ ਮਾੜਾ ਮਾੜਾ। ਅਸੀਂ ਤਾਂ ਮਸਾਲਾ ਕੁੱਟ ਕੇ ਸਾਰਾ ਚੰਗਾ। ਪਤਾ ਨਹੀਂ ਯਾਰ, ਟਾਈਮ ਦਿੱਤੇ ਹੋ ਗਿਆ ਸੁੰਦਰ ਸਾਲ ਨੂੰ ਦਿੱਤੇ ਹੋ ਗਿਆ।
ਕਰਨਾ ਕੀ ਆ, ਬਸ ਇਸ ਤਰ੍ਹਾਂ ਹੀ ਚੱਲੀਏ ਖੂਹ ਵੱਲ ਨੂੰ। ਤੂੰ ਠੰਡ ਨਾ ਲਵਾ ਦੀ ਮੁੰਡੇ ਨੂੰ, ਲੱਤਾਂ ਢੱਕ ਥੱਲੇ ਉਹਦੀਆਂ।
ਚਲੋ ਕਰ ਦੋ।
ਹਾਂ, ਕਿੱਦਾਂ? ਵੱਡੇ ਤੇ ਲੱਗਦਾ ਮੁੰਡੇ ਵੀ ਸਾਰਾ ਸੇਮ ਹੀ।
ਹੂੰ।
ਹਾਂ ਹਾਂ, ਉਹ ਤੈਨੂੰ ਟੇਕ ਨਹੀਂ ਹੁੰਦੀ ਘਰੇ ਠੰਡ 'ਚ? ਠੰਡ ਇੰਨੀ ਆ।
ਸਤਿ ਸ਼੍ਰੀ ਅਕਾਲ ਕਰਦੇ, ਸਤਿ ਸ਼੍ਰੀ ਅਕਾਲ ਕਰਦੇ।
ਸਤਿ ਸ਼੍ਰੀ ਅਕਾਲ ਕਰਦੇ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਕਰਦੇ।
ਕਹ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਕਰਦੇ, ਸਤਿ ਸ਼੍ਰੀ ਅਕਾਲ ਕਰਦੇ।
ਕਰਦੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਾਰਿਆਂ ਨੂੰ ਕਰਦੇ ਸਾਰਿਆਂ ਨੂੰ।
ਕਰ ਦੋ। ਸਤਿ ਸ਼੍ਰੀ ਅਕਾਲ ਕਰ ਦੋ ਸਤਿ ਸ਼੍ਰੀ।
ਲਓ ਜੀ, ਆਪਾਂ ਪਹੁੰਚ ਗਏ ਆਪਣੀ ਡਿਊਟੀ ਤੇ। ਆਪਣੀ ਡਿਊਟੀ ਅੱਜ ਲੱਗੀ ਖੂਹ ਵਾਲੀ ਮੋਟਰ ਤੇ, ਤੇ ਬਾਕੀ ਬੰਦੇ ਆਪਣੀ ਦੂਜੀ ਮੋਟਰ ਤੇ ਆ। ਤੇ ਆਪਣਾ ਕੰਮ ਇੱਥੋਂ ਅੱਜ ਜਾਊਗਾ ਨਿਬੜ ਕਣਕ ਭਰਨ ਦਾ। ਹੁਣ ਮੈਂ ਦਾ ਅੱਜ ਮੇਰੀ ਡਿਊਟੀ ਲੱਗੀ ਇੱਥੋਂ ਦੀ, ਤੇ ਹੁਣ ਲਾਈਟ ਆ ਗਈ, ਮੋਟਰ ਆਪਾਂ ਚਲਾਤੀ ਆ। ਹੁਣ ਮੰਨ ਲਓ ਆਹ ਆਹ ਫਾਇਦਾ ਹੁੰਦਾ ਬੰਦਿਆਂ ਦਾ ਕਿ ਇਕੱਠ ਦਾ। ਕਈ ਵੀਰ ਪੁੱਛਣਗੇ ਇਕੱਠ ਦਾ ਕੀ ਫਾਇਦਾ ਤੁਹਾਨੂੰ ਹਨਾ, ਇਕੱਠੇ ਪਰਿਵਾਰ ਦਾ ਆਹ ਫਾਇਦਾ ਸਾਨੂੰ ਮੰਨ ਲਓ ਇਕੱਠ ਦਾ। ਜਿੱਦਾਂ ਅਸੀਂ ਮੰਨ ਲਓ ਦੋ ਪਰਿਵਾਰ ਸਾਂਝੇ ਆ ਹਨਾ, ਇੱਕੋ ਸਾਡਾ ਸਾਂਝਾ ਪਰਿਵਾਰ ਆ ਸਾਰਾ ਕੁਛ ਹਨਾ। ਤੇ ਹੁਣ ਮੰਨ ਲਓ ਜਿਹਨੇ ਸ਼ਹਿਰ ਜਾਣਾ ਸ਼ਹਿਰ ਤੁਰਿਆ ਜਾਂਦਾ ਵਾ, ਜਿਹਨੂੰ ਸ਼ਹਿਰ ਦਾ ਕੰਮ ਉਹ ਸ਼ਹਿਰ ਨੂੰ। ਤੇ ਹੁਣ ਅਸੀਂ ਦੋ ਤਿੰਨ ਬੰਦੇ ਪੱਕੇ ਖੇਤੀ ਤੇ ਆ, ਮੰਨ ਲਾ ਸਾਨੂੰ ਪਤਾ ਕਿ ਅਸੀਂ ਆਦਾ ਖੇਤੀ ਦਾ ਕੰਮ ਕਰਨਾ, ਭਾਵੇਂ ਅਸੀਂ ਹਨੇਰੇ ਕਰ ਲਈਏ ਭਾਵੇਂ ਸਵੇਰੇ ਕਰ ਲਈਏ, ਇਹ ਅਸੀਂ ਕਰਨਾ। ਤੇ ਬਾਕੀ ਜਿਹੜੇ ਸਾਡੇ ਦੋ ਨਾਲ ਦੇ ਸਾਡੇ ਬਾਹਰ ਵਾ, ਤੇ ਉਹ ਚਲੋ ਬਾਹਰੋਂ ਆਪਦਾ ਜ਼ੋਰ ਪੂਰਾ ਲਾਉਂਦੇ ਆ। ਇੱਕ ਨੂੰ ਸ਼ਹਿਰ ਦੀ ਦੁਕਾਨ ਪਾ ਕੇ ਉਹਨੇ ਆਪਦੀ ਦੁਕਾਨ 'ਤੇ ਜਾਣਾ, ਉਹਨੂੰ ਹੋਰ ਕੋਈ ਕੰਮ ਨਹੀਂ, ਬਸ ਉਹਨੇ ਦੁਕਾਨ 'ਤੇ ਜਾਣਾ ਉਹਦਾ। ਤੇ ਬਾਕੀ ਜਿਹੜੇ ਨਿੱਕੇ ਮੋਟੇ ਸ਼ਹਿਰ ਦੇ ਕੰਮ ਆ ਸਾਰੇ ਉਹਨੇ ਕਰਨੇ ਆ। ਆਪਾਂ ਸਿਰਫ ਆਪਦਾ ਖੇਤੀਬਾੜੀ ਦਾ ਜੋ ਵੀ ਆ। ਤੇ ਤਾਂ ਕਰਕੇ ਹੁਣ ਮਤਲਬ ਆਪਣੀ ਡਿਊਟੀ ਖੂਹ 'ਤੇ ਆਪਾਂ ਆ ਗਏ ਆ ਨਾ, ਆਪਦਾ ਕੰਮ ਪੂਰਾ ਹੋਣ ਡਿਆ ਸਹੀ। ਦੂਜਿਆਂ ਦੀ ਡਿਊਟੀ ਉੱਧਰ ਲਾਈ, ਉਹਨਾਂ ਆਪਦਾ ਕੰਮ ਕਰੀ ਜਾਣਾ। ਇਸ ਕਰਕੇ ਕਹੀਦਾ ਵਾ ਕਿ ਇਕੱਠ ਵਿੱਚ ਬਹੁਤ ਫਾਇਦਾ ਵਾ, ਇਕੱਠ ਦੇ ਵਿੱਚ ਬੰਦਾ ਬਣ ਵੀ ਜਾਂਦਾ ਵਾ। ਤੇ ਜਿੰਨੇ ਵੀ ਮੇਰੇ ਵੀਰ ਸੁਣਦੇ ਕਿ ਅੱਧ ਵੱਧ ਤੋਂ ਵੱਧ ਪਿਆਰ ਇਤਫਾਕ ਤੇ ਆਪਦਾ ਇਕੱਠ ਜਿਹੜਾ ਬਣਾ ਕੇ ਰੱਖੋ। ਇਕੱਠ ਦੇ ਹੋਰ ਵੀ ਕਈ ਫਾਇਦੇ ਮੰਨ ਲਓ, ਜਿੱਦਾਂ ਮੰਨ ਲਓ ਜੇ ਹੁਣ ਮੰਨ ਲਓ ਅਸੀਂ ਇਕੱਲੇ ਹੋਈਏ, ਇਕੱਲੇ ਬੰਦੇ ਨੇ ਮੰਨ ਲਾ ਖੇਤੀ ਵੀ ਕਰਨੀ ਹੋਵੇ, ਸ਼ਹਿਰ ਦੇ ਕੰਮ ਕਾਰ ਵੀ ਕਰਨੇ ਹੋਵੇ, ਕੋਈ ਵਿਆਹ ਸ਼ਾਦੀ ਆ ਜੇ, ਕੋਈ ਭੋਗ ਆ ਜੇ, ਸਾਰੇ ਬੰਨੇ ਜਾਣਾ ਪੈਂਦਾ ਨਾ ਬੰਦੇ ਨੂੰ। ਇਸ ਕਰਕੇ ਹੁਣ ਮੰਨ ਲਓ ਹੁਣ ਆਪਾਂ ਨੂੰ ਕੋਈ ਕਿਸੇ ਦਾ ਵਿਆਹ ਸ਼ਾਦੀ ਟੈਨਸ਼ਨ ਨਹੀਂ, ਕਿਸੇ ਦੇ ਭੋਗ ਦੀ ਟੈਨਸ਼ਨ ਨਹੀਂ, ਬਾਪੂ ਆਪੇ ਜਿੱਥੇ ਜਾਣਾ ਜਾ ਆਉਂਦੇ ਆ, ਆਪਾਂ ਖੇਤੀ 'ਤੇ ਚੱਲ ਜਾਣਾ ਨਾ ਉਹਦਾ। ਇਹੋ ਚੀਜ਼ਾਂ ਦਾ ਬਹੁਤ ਜ਼ਿਆਦਾ ਫਾਇਦਾ ਵਾ। ਫਿਰ ਘਰ ਦੇ ਵਿੱਚ ਮੰਨ ਲਓ ਕਿ ਨਾ ਸਾਰੇ ਸਾਰੇ ਪਰਿਵਾਰ ਨੂੰ ਜਾਣਾ ਪੈਂਦਾ, ਉਹਦੇ ਵਿੱਚ ਮੰਨ ਲਓ ਫਿਰ ਆਪਾਂ ਨੂੰ ਪਤਾ ਕੋਈ ਇੱਕ ਦੋ ਜੀਅ ਘਰੇ ਰਹਿ ਹੀ ਜਾਂਦੇ ਆ, ਹੁਣ ਸਾਰੇ ਦੇ ਜਾਨਵਰ ਹੈ। ਇਹੋ ਚੀਜ਼ ਦਾ ਬੜਾ ਫਾਇਦਾ ਹੁੰਦਾ ਵਾ ਇਕੱਠ ਵਿੱਚ।
ਤੇ ਇਹੋ ਹੀ ਕਹਾਂਗਾ ਸਾਰੇ ਵੀਰਾਂ ਨੂੰ, ਵੱਧ ਤੋਂ ਵੱਧ ਆਪਦਾ ਇਕੱਠ ਬਣਾ ਕੇ ਰੱਖੋ ਜਿੰਨਾ ਵੀ ਹੋ ਸਕੇ। ਆਪਦੇ ਭਰਾਵਾਂ ਨਾਲ, ਆਪਦੇ ਹਰ ਘਰ ਦੇ ਨਾਲ, ਹਰ ਇੱਕ ਸਾਰਿਆਂ ਨਾਲ ਆਪਦੀ ਹਰ ਇੱਕ ਗੱਲ ਸ਼ੇਅਰ ਕਰੋ। ਹਰ ਇੱਕ ਕੋਈ ਵੀ ਤੁਹਾਡੀ ਹੈ ਨਾ ਗੱਲਬਾਤ ਆ, ਆਪਦੀ ਸਲਾਹ ਕਰਕੇ, ਹਰ ਇੱਕ ਕੰਮ ਵਿੱਚ ਸਲਾਹ ਕਰਕੇ ਚੱਲੋ ਸਾਰਾ ਪਰਿਵਾਰ, ਤੇ ਮਹਾਰਾਜ ਆਪਣੇ ਆਪ ਹੀ ਤਰੱਕੀਆਂ ਬਖਸ਼ੂਗਾ ਤੁਹਾਨੂੰ। ਤੇ ਇਹ ਨਾ ਹੋਵੇ ਕਿ ਸਾਂਝੇ ਘਰ ਵਿੱਚ, ਜੇ ਮੰਨ ਲਓ ਸਾਂਝੇ ਘਰ ਦਾ ਮੋਢੀ ਮਾੜਾ ਹੋਊਗਾ ਨਾ, ਫਿਰ ਤੇ ਉਹ ਤਰੱਕੀ ਪਰਿਵਾਰ ਕਿਤੇ ਨਾ ਕਰੂ, ਭਾਵੇਂ ਜਿੱਦਾਂ ਮਰਜ਼ੀ ਆ। ਤੁਹਾਡੇ ਘਰ ਵਿੱਚ ਹਰ ਕੋਈ ਕੰਮ ਆ, ਤੁਸੀਂ ਸਾਰੇ ਭਰਾ, ਸਾਰੇ ਬੀਬੀਆਂ, ਜਿੱਦਾਂ ਸਾਰੀ ਹਰ ਪਰਿਵਾਰ, ਭੈਣਾਂ ਸਭ ਇਕੱਠੇ ਹੋ ਕੇ ਸਲਾਹ ਕਰੋ ਕਿ ਅਸੀਂ ਆਹ ਕੰਮ ਕਰਨਾ ਵਾ, ਤੇ ਉਹ ਤਰੀਕੇ ਨਾਲ ਚੱਲੋ, ਤੇ ਤੁਹਾਨੂੰ ਮਹਾਰਾਜ ਆਪਣਾ ਵੀ ਬੁਲੰਦੀਆਂ ਨਾਲ ਲੈ ਕੇ ਜਾਊਗਾ। ਇਸ ਕਰਕੇ ਤੇ ਆਪਦਾ ਜਿਹੜਾ ਇਕੱਠ ਆ ਉਹਨੂੰ ਬਰਕਰਾਰ ਰੱਖੋ ਪੂਰਾ, ਮਹਾਰਾਜ ਤੁਹਾਨੂੰ ਆਪਣੇ ਆਪ ਤਰੱਕੀਆਂ ਬਖਸ਼ੂਗਾ। ਕੰਮ ਵਿੱਚ ਆਪਣੇ ਵਾਧੇ ਹੁੰਦੇ ਜਾਣੇ, ਆਪਣੇ ਆਪ ਤਰੱਕੀ ਤੁਹਾਨੂੰ ਮਿਲਦੀ ਜਾਣੀ ਆ। ਸੋ ਤੇ ਹੁਣ ਆਪਾਂ ਲਾਇਆ ਪਾਣੀ। ਹੁਣ ਇੱਦਾਂ ਵਾ ਕਿ ਕੰਮ ਕਾਰ ਹੁੰਦੇ ਆ ਘੱਟ ਥੋੜ੍ਹੇ ਜਿਹੇ, ਤੇ ਬਲੌਗ ਥੋੜ੍ਹੇ ਜਿਹੇ ਬਣਦੇ ਛੋਟੇ। ਇਸ ਕਰਕੇ ਮੇਰੇ ਵੀਰ ਕੋਈ ਇਹ ਨਾ ਕਰੇ ਕਿ ਯਾਰ ਰੋਜ਼ ਇੱਕੋ ਕੰਮ ਹੀ, ਰੋਜ਼ ਕਣਕ ਭਰਨੀ, ਕਣਕ ਭਰਨੀ ਵਿਖਾਈ ਜਾਂਦਾ ਵਾ। ਹੁਣ ਕਿਉਂਕਿ ਸਿਆਲ 'ਚ ਕੰਮ ਹੀ ਇਹੋ ਰਹਿ ਗਿਆ ਵਾ, ਜਾਂ ਕਣਕ ਭਰ ਲਈ ਜਾਂ ਕਣਕ ਨੂੰ ਖਾਦ ਪਾ ਲਈ ਜਾਂ ਸਪਰੇਅ ਕਰ ਲਈ। ਕਿਉਂਕਿ ਯਾਰ ਜਿਹਨਾਂ ਸਬਜ਼ੀਆਂ ਸੁਬਜ਼ੀਆਂ ਲਾਉਣੀਆਂ ਹੁੰਦੀਆਂ ਨਾ, ਉਹਨਾਂ ਦਾ ਕੰਮ ਸਹੀ ਆ। ਤੇ ਚਲੋ ਆਪਾਂ ਵੀ ਅੱਗੇ ਆਲੂ ਲਾਈ ਦੇ ਤੇ ਥੋੜ੍ਹੇ ਯਾਰ ਕਿ ਆਪਣੀ ਜ਼ਮੀਨਾਂ ਤੁਹਾਨੂੰ ਪਤਾ ਹੜ੍ਹਾਂ ਦੇ ਨਾਲ ਆ ਕੇ ਗਿੱਲੀਆਂ ਸੀ, ਉੱਚੀਆਂ ਨੀਵੀਆਂ ਸੀ, ਉਹਦੇ ਕਾਰਨ ਥੋੜ੍ਹਾ ਲੇਟ ਹੋ ਗਏ, ਫਿਰ ਸਾਰੀ ਕਣਕ ਹੀ ਬੀਜਣੀ ਪਈ ਸਾਨੂੰ। ਤੇ ਹੁਣ ਤਾਂ ਹੀ ਥੋੜ੍ਹੇ ਜਿਹੇ ਬਲੌਗ ਥੋੜ੍ਹੇ ਛੋਟੇ ਬਣਿਆ ਕਰਨਗੇ। ਮੇਰੇ ਵੀਰ ਤੇ ਪਿਆਰ ਦਿੰਦੇ ਰਿਹਾ ਕਰੋ। ਲਓ ਜੀ, ਆਪਣਾ ਕੰਮ ਖੂਹ ਵੱਲ ਹੋ ਗਿਆ ਸਮਾਪਤ ਕਣਕ ਭਰਨ ਵਾਲਾ। ਤੇ ਹੁਣ ਆਪਾਂ ਜਾਂਦੇ ਦੂਜੇ ਖੇਤ 'ਚ ਆਪਣੇ ਜਵਾਨਾਂ ਕੋਲੇ, ਵੇਖਦੇ ਕੀ ਕਰਨ ਦੇ ਉੱਧਰ ਉਹ ਵੀ। ਤੇ ਮੇਰੀ ਡਿਊਟੀ ਇੱਥੋਂ ਦੀ ਅੱਜ, ਤੇ ਮੇਰਾ ਕੰਮ ਗਿਆ ਇੱਥੋਂ ਨਿਬੜ ਹੋਣਾ। ਮੈਂ ਜਾਣਾ ਪਿੰਡ ਨੂੰ ਸੱਜੇ ਸੱਜੇ, ਤੇ ਜਾ ਕੇ ਉੱਥੇ ਦੂਜੇ ਖੇਤ ਜਾ ਕੇ ਵੇਖਣਾ ਉਹਨਾਂ ਕੋਲੇ। ਹੁਣ ਤੁਹਾਨੂੰ ਮਿਲਦੇ ਹਾਂ ਆਪਾਂ ਦੂਜੇ ਖੇਤ ਵਿੱਚ ਜਾ ਕੇ। ਪਹੁੰਚ ਗਏ ਹੁਣ ਆਪਾਂ ਦੂਜੇ ਖੇਤਾਂ ਵਿੱਚ। ਇੱਥੇ ਬੰਦੇ ਆਪਣੇ ਲਾਇਆ ਵਾ ਪਾਣੀ। ਆਹ ਸਾਰਾ ਪਾਲੀ ਪਾਣੀ ਸਾਰਾ ਪੀ ਗਈ ਆ। ਇੱਥੇ ਆਪਣਾ ਮਹਿੰਦਰ ਸਿੰਘ, ਦਲੇਰ ਸਿੰਘ ਮਹਿੰਦੀ, ਰਾਜਵੀਰ ਸਿੰਘ ਰਾਜੂ, ਤਿੰਨ ਬੰਦੇ ਛੱਡੇ ਇੱਥੇ। ਆ ਪਲਾਅ ਪਿਆ ਆਪਣੇ ਇੱਥੇ ਨਿੱਕੇ ਇੱਥੇ। ਇਹ ਚਿੱਕੜ ਚੁੱਕੜ ਵਿੱਚ ਮਾਰਨ ਨੂੰ ਬਹੁਤ ਵਧੀਆ ਵਾ ਛੋਟੇ ਪਲਾਅ, ਪੈਲੀ ਬਹੁਤ ਛੇਤੀ ਸੁੱਕਦੀ ਫਿਰ। ਆ ਮੱਛੀ ਮੋਟਰ ਪਾਈ ਆਪਾਂ ਸਾਢੇ ਸੱਤ ਦੀ, ਤੇ ਪਾਣੀ ਦੇ ਚੱਕਰ ਕਿੰਨਾ ਵਾ। ਇਹ ਅੱਠ ਕਿੱਲੇ ਥਾਂ ਭਾਲਦੀ ਕੱਲੀ ਮੋਟਰ, ਅੱਠ ਕਿੱਲੇ।
ਉਹ ਮੋਟਰਸਾਈਕਲ ਨੂੰ ਕੀ ਕੀਤਾ? ਜੇ ਸਿੱਧਾ ਕਰਨਾ ਸਟੀਅਰਿੰਗ ਬੰਦ ਹੋ ਜਾਂਦਾ।
ਕਿਹੜਾ?
ਆ ਟੀਵੀਐਸ।
ਸਿੱਧਾ ਕਰਨ ਬੰਦ ਹੋ ਜਾਂਦਾ?
ਮੈਂ ਮਹਾ ਲਿਆ ਘਰੋਂ, ਜੇ ਟੇਢਾ ਕਰਨਾ ਸਟਾਰਟ ਹੋ ਜਾਂਦਾ ਬਟਨ ਤੇ, ਜੇ ਸਟੀਅਰਿੰਗ ਸਿੱਧਾ ਕਰਨਾ ਬੰਦ ਹੋ ਜਾਂਦਾ।
ਚੰਗਾ ਭਲਾ ਉਸੋਂ ਲਿਆਇਆ, ਚੰਗਾ ਭਲਾ ਲਿਆ, ਵਧੀਆ ਲਿਆ ਲੱਗਿਆ।
ਪਤਾ ਨਹੀਂ, ਮੈਂ ਘਰੋਂ ਘਰੋਂ ਮੈਂ ਸਿੱਧਾ ਸਟੀਅਰਿੰਗ ਕੀਤਾ ਤੇ ਉਹ ਬੱਤੀ ਨਾ ਜਗੀ। ਮੈਂ ਕਿਹਾ ਬੱਤੀ ਨਹੀਂ ਹੁੰਦੀ।
ਹਾਂ,
ਮੈਂ
ਉਹ ਸੋਚ ਚ ਮਾੜਾ ਮੋਟਾ।
ਸੋਚੋ ਸੋਚੋ।
ਸਟੀਅਰਿੰਗ ਟੇਢਾ ਕੀਤਾ, ਮੈਂ ਲਾਈਟ ਆ ਗਈ, ਸਟਾਰਟ ਕੀਤਾ, ਫੇਰ ਬੰਦ ਹੋਇਆ ਕਰੇ। ਮੈਂ ਤਾਂ ਮਹਾ ਲਿਆ, ਜਦੋਂ ਜਦੋਂ ਮੁੜ ਮੁੜ ਕਰਾਂ ਉਦੋਂ ਬੰਦ ਹੋਇਆ ਕਰੇ।
ਉਹ ਤਾਰ ਹਿੱਲਦੀ ਆ।
ਹਾਂ,
ਉਹ ਸਟੀਅਰਿੰਗ ਸਿੱਧਾ ਹੁੰਦਾ ਰੇ।
ਤਾਰ ਹਿੱਲਦੀ ਆ।
ਉਹ ਤਾਰੇ ਹੁੰਦੇ ਫਿਰ ਆ।
ਮੈਂ ਮਹਾ ਲੈਂਦਾ ਖਿੱਚ ਖੁੱਚ ਕੇ।
ਭਰ ਗਈ ਆ।
ਹਾਂ,
ਮੱਤੀ ਉਹਨੇ।
ਤੇ ਹੋਰ ਉਹ ਪਰਲੇ ਬੰਨੇ ਲਾ ਪਾਣੀ, ਪਰਲੇ ਬੰਨੇ ਉਹ।
ਹਾਂ।
ਕਿੰਨੇ ਰਹਿ ਗਿਆ?
ਮੈਂ ਜਿੱਥੇ ਜਾਣ ਡਿਆ ਉਹ ਕਰਨ ਲੱਗਾ।
ਲੰਬਾਈ ਜ਼ਿਆਦੀ ਆ ਨਾ।
ਜਿੱਥੇ ਜਾਣ ਡਿਆ ਉਹ ਕਰਨ ਲਾਇਆ।
ਅੱਛਾ,
ਇੱਕ ਕਹਿ ਰਿਹਾ ਚੱਲਿਆ ਨਾ।
ਆਹ ਸਾਲਾ ਸਾਰਾ ਮੁੱਕ ਗਿਆ ਨਾ ਪਹਿਲਾਂ ਲੋ। ਇਹ ਤਿੰਨ ਬੰਦੇ ਲਾਉਂਦੇ ਪਾਣੀ ਇੱਥੇ।
ਕਿਆ ਛੱਡ ਕੇ ਅੱਧਾ ਭਰਤਾ ਨਾ ਪਰਲੇ ਮੈਂ ਭਰ ਕੇ ਆਉਣਾ ਉਹਨਾਂ ਨੇ।
ਆਇਆ।
ਹੂੰ ਮੁੰਡਾ ਪਾਉਂਦਾ ਖਾਦ। ਚਾਰ ਪੰਜ ਦਿਨ ਵੇਦਾ ਰਿਹਾ, ਅੱਜ ਚੰਗਾ ਜੂਸ ਨਿਕਲਦਾ ਅੱਜ। ਚਾਰ ਪੰਜ ਦਿਨ ਸੁੱਤਾ ਰਿਹਾ, ਕੋਈ ਨਹੀਂ ਪੁੱਤ। ਬੜਾ ਕੁੱਤਾ ਕੰਮ ਹੋਣਾ ਇਹ। ਚਾਰ ਪੰਜ ਦਿਨ ਹੱਸਦਾ ਰਿਹਾ ਤੇ ਆਪਣੇ ਉੱਥੇ ਤੇ ਇਹ ਮੈਂ ਆਪਣੇ ਤੇ ਮੁੰਡਾ ਆਇਆ ਸੀ ਤੇ ਕੱਲ੍ਹ ਦਾ ਆਇਆ ਤੇ ਬੜਾ ਡਿੰਗਦਾ, ਕਹਿੰਦਾ ਬੜਾ ਗੁਰੂਆ ਕੰਮ ਔਖਾ, ਕਹਿੰਦਾ ਕਹਿੰਦਾ ਕੰਮ ਕਰਨਾ ਸੌਖਾ, ਕਹਿੰਦਾ ਹਸਪਤਾਲ ਰਹਿਣਾ ਤੇ ਬੜਾ ਔਖਾ। ਤੇ ਵਾਕਿਆ ਯਾਰ ਬੜਾ ਔਖਾ। ਮੈਂ ਵੀ ਰਿਹਾ ਸੀ ਇੱਕ ਦਿਨ ਤੇ ਮੈਂ ਤੇ ਆਪ ਭੱਜ ਆਇਆ ਸੀ। ਮੈਂ ਕਿਹਾ ਨਹੀਂ ਯਾਰ, ਇੱਥੇ ਔਖਾ। ਤੇ ਹੁਣ ਖਾਦ ਪਾਉਂਦਾ ਜੀ, ਕਹਿੰਦਾ ਅੱਜ ਨੇ, ਕਹਿੰਦਾ ਸਰੀਰ ਖੁੱਲਿਆ ਮਾੜਾ, ਕਹਿੰਦਾ ਨਜ਼ਾਰਾ ਜਿਹਾ ਆਇਆ ਅੱਜ। ਕਹਿੰਦਾ ਮੈਂ ਇੱਥੇ ਰਹਿ ਰਿਹਾ, ਕਹਿੰਦਾ ਮੇਰਾ ਬੱਝਾ ਪਿਆ ਸੀ, ਦਿਹਾੜੀ ਨਹੀਂ ਕਹਿੰਦਾ ਪਾਸ ਹੁੰਦੀ।